ਮਜ਼ਦੂਰ ਵਿਰੋਧੀ ਅਹ, ਬਜਟ ਪੇਸ਼ ਕਰਨ ਵਾਲੀ ਸਰਕਾਰ ਸੈਂਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਬਜਟ ਪੇਸ਼ ਕਰਨ ਵਾਲੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ। ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ।
ਆਮ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰਾਂ ਦੇ ਕਰਜ਼ੇ ਮਾਫ ਕਰੋ,
ਮਾਫ ਕਰੋ, ਮਾਫ ਕਰੋ।
ਕਿਸਾਨ ਮਜ਼ਦੂਰਾਂ ਦੇ ਕਰਜ਼ੇ ਮਾਫ ਕਰੋ,
ਮਾਫ ਕਰੋ, ਮਾਫ ਕਰੋ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੀ ਦੋਖੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਦੋਖੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਮੋਦੀ ਸਰਕਾਰ ਨੇ ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਉਹਨੇ ਬਜਟ ਪੇਸ਼ ਕੀਤਾ, ਉਹਦੇ ਵਿੱਚ ਨਾ ਤਾਂ ਕਿਸਾਨਾਂ ਲਈ ਕੁਝ ਦਿੱਤਾ ਤੇ ਨਾ ਮਜ਼ਦੂਰਾਂ ਲਈ। ਉਹ ਕੀ ਇਹ ਬਜਟ ਜਿਹੜਾ ਆ ਮਜ਼ਦੂਰਾਂ ਕਿਸਾਨਾਂ ਦੇ ਵਿਰੋਧੀ ਆ। ਇਹਦੇ ਵਿੱਚ ਕੋਈ ਵੀ ਮਜ਼ਦੂਰ ਲਈ, ਕਿਸਾਨ ਲਈ, ਮੁਲਾਜ਼ਮਾਂ ਲਈ, ਕਿਸੇ ਲਈ ਕੋਈ ਰਾਹਤ ਰੀਣ ਵੀ ਰਾਹਤ ਹੈ ਨਹੀਂਗੀ। ਔਰ ਜਿਹੜਾ ਇਹਨਾਂ ਨੇ ਬਜਟ ਪੇਸ਼ ਕੀਤਾ, ਉਹਦੇ ਵਿੱਚ ਜਿਹੜੇ ਕੋਆਪਰੇਟ ਘਰਾਣੇ ਆ, ਉਹਨਾਂ ਨੂੰ ਸਭ ਕੁਝ ਉਹਨਾਂ ਨੂੰ ਰਿਆਇਤਾਂ ਦਿੱਤੀਆਂ ਆ, ਨਾ ਤਾਂ ਮਜ਼ਦੂਰਾਂ ਨੂੰ, ਨਾ ਮੁਲਾਜ਼ਮਾਂ ਨੂੰ, ਨਾ ਨੌਜਵਾਨਾਂ ਨੂੰ ਕੋਈ ਉਹਦੇ ਚ ਰਾਹਤ ਨਹੀਂ ਦਿੱਤੀ। ਇਸ ਕਰਕੇ ਅੱਜ ਸਾਰੇ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਤੇ ਆਰਐਮਪੀਆਈ ਵੱਲੋਂ ਅਸੀਂ ਜਿਹੜਾ ਆ ਇੱਥੇ ਫਿਲੌਰ ਦੇ ਵਿੱਚ ਜਿਹੜਾ ਉਹਦਾ ਅਹ, ਕਾਪੀਆਂ ਸਾੜੀਆਂ ਆ। ਇਸ ਲਈ ਅਸੀਂ ਬਹੁਤਾ ਇਸ ਕਰਕੇ ਨਹੀਂ ਇਕੱਠ ਕੀਤਾ। ਲੋਕਲ ਆ, ਹਰ ਪਿੰਡ ਪੱਧਰ ਤੇ ਜਿਹੜਾ ਆਰਡਰ ਆਏ, ਹੁਕਮ ਆਏ ਆ ਤੇ ਹਰ ਪਿੰਡ ਪੱਧਰ ਤੇ ਅਸੀਂ ਜਿਹੜੇ ਆ ਉਹ ਸੰਵਿਧਾਨ ਤੇ ਜਿਹੜੇ ਇਹਨਾਂ ਦਾ ਖਰੜੇ ਦੀਆਂ ਕਾਪੀਆਂ ਉਹ ਲੂਵਾਂਗੇ। ਅੱਜ ਅਸੀਂ ਇੱਥੇ ਫਿਲੌਰ ਦੇ ਵਿੱਚ ਉਸੇ ਸੱਦੇ ਦੇ ਮੁਤਾਬਕ ਉਹ ਕਾਪੀਆਂ ਲੂਹ ਰਹੇ ਆ। ਔਰ ਜਿਹੜੀ ਨੌਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਨੂੰ ਹਦਾਇਤ ਆ ਕਿ ਜਿਹੜੇ ਐਮਪੀਆਂ ਦੇ ਦਫ਼ਤਰਾਂ ਮੂਹਰੇ, ਐਮਪੀਆਂ ਦੇ ਘਰਾਂ ਮੂਹਰੇ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਜਿਹੜੀਆਂ ਕਿਸਾਨੀ ਮੰਗਾਂ ਆ, ਇਹ ਜਿਹੜੇ ਵਿੰਗੇ ਟੇਢੇ ਢੰਗ ਦੇ ਨਾਲ ਕਾਨੂੰਨ ਲਾਗੂ ਕਰਨਾ ਚਾਹੁੰਦੇ ਆ, ਅਸੀਂ ਉਹ ਲਾਗੂ ਹੋਣ ਨਹੀਂ ਦੇਵਾਂਗੇ। ਔਰ ਪੰਜ ਤਰੀਕ ਨੂੰ ਪੰਜ ਤਰੀਕ ਨੂੰ ਜਿਹੜਾ ਆ ਇੱਕ ਬਹੁਤ ਵੱਡਾ ਕਾਫਲਾ ਅਸੀਂ ਦਿੱਲੀ ਦੇ ਵਿੱਚ ਜਿਹੜਾ ਆ ਅਣਮਿੱਥੇ ਸਮੇਂ ਲਈ ਧਰਨਾ ਲਾਉਣ ਜਾ ਰਹੇ ਹਾਂ।
ਪਿਛਲੇ ਦਿਨੀਂ ਜਿਹੜਾ ਕੇਂਦਰ ਸਰਕਾਰ ਨੇ ਬਜਟ ਪੇਸ਼ ਕੀਤਾ, ਉਹਦੇ ਵਿੱਚ ਨਰੇਗਾ ਮਜ਼ਦੂਰਾਂ ਲਈ ਕੋਈ ਵੀ ਬਜਟ ਨਹੀਂ ਰੱਖਿਆ ਤੇ ਉਹਦੇ ਵਿੱਚ ਇਹ ਜਿਹੜੇ ਮਜ਼ਦੂਰ ਆ, ਕਿਸਾਨ ਆ, ਮੁਲਾਜ਼ਮ ਆ, ਮਿਹਨਤੀ ਲੋਕ ਆ, ਉਹਨਾਂ ਲਈ ਵੀ ਬਜਟ ਦੇ ਵਿੱਚ ਕੋਈ ਵੀ ਸਹੂਲਤਾਂ ਨਹੀਂ ਦਿੱਤੀਆਂ। ਇਸ ਕਰਕੇ ਜਿਹੜਾ ਬਰਾ- ਬ- ਇਹ ਜਿਹੜਾ ਅੱਜ ਉਹਦੀ ਅਹ, ਪਿਛਲੇ ਸਮੇਂ ਅਹ, ਪੇਸ਼ ਕੀਤਾ ਬਜਟ ਆ, ਉਹ ਲੋਕ ਵਿਰੋਧੀ ਆ, ਉਹ ਕਿਸਾਨ ਵਿਰੋਧੀ ਆ, ਉਹ ਮਜ਼ਦੂਰ ਵਿਰੋਧੀ ਆ, ਉਹ ਮੁਲਾਜ਼ਮ ਵਿਰੋਧੀ ਆ। ਇਸ ਕਰਕੇ ਅਸੀਂ ਆਰਐਮਪੀਆਈ ਵੱਲੋਂ ਅੱਜ ਇੱਥੇ ਫਿਲੌਰ ਦੇ ਵਿੱਚ ਇਹ ਬਜਟ ਦੀਆਂ ਕਾਪੀਆਂ ਜਿਹੜੀਆਂ ਸਾੜ ਰਹੇ ਆ। ਸੈਂਟਰ ਸਰਕਾਰ ਨੂੰ ਇਹ ਐਲਾਨ ਕਰਦੇ ਆ, ਜੇ ਆਉਣ ਵਾਲੇ ਸਮੇਂ ਦੇ ਵਿੱਚ ਐਦਾਂ ਦੇ ਬਜਟ ਪੇਸ਼ ਕਰਨੇ, ਲੋਕ ਤਕੜੇ ਹੋ ਕੇ ਮਜ਼ਦੂਰ ਕਿਸਾਨ ਇਹਦਾ ਵਿਰੋਧ ਕਰਨਗੇ। ਤੇ ਕੋਈ ਵੀ ਰਾਹਤ ਜਿਹੜੀ ਆ ਉਹ ਮੁਹੱਈਆ ਨਹੀਂ ਕਰਾਈ ਗਈ। ਇਹਦੇ ਵਿੱਚ ਉਹਨੇ ਕਿਹਾ ਸੀ ਵੀ ਅਸੀਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਾਂਗੇ, ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਕਿਸਾਨਾਂ ਨੂੰ ਸਹੂਲਤਾਂ ਦੇਵਾਂਗੇ। ਇਸ ਕਰਕੇ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ। ਇਸ ਕਰਕੇ ਜਿਹੜਾ ਇਹ ਵਿਰੋਧੀ ਬਜਟ ਆ, ਮਜ਼ਦੂਰ ਵਿਰੋਧੀ ਆ, ਇਸ ਕਰਕੇ ਸਾੜਿਆ ਗਿਆ ਅੱਜ ਆਰਐਮਪੀਆਈ ਵੱਲੋਂ। ਇਸ ਤੋਂ ਬਾਅਦ ਜਿਹੜੀ ਪੱਚੀ ਫਰਵਰੀ ਨੂੰ ਬਹੁਤ ਵੱਡਾ ਇਕੱਠ ਜਿਹੜਾ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ, ਉਹਦੇ ਵਿੱਚ ਵੀ ਅਸੀਂ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ।